ਸਵਾਗਤ ਹੈ ਫੇਸਬੁੱਕ ਚੈਨਲ ਤੇ। ਤੁਸੀਂ ਲਾਈਵ ਤਸਵੀਰਾਂ, YouTube ਜਾਂ ਫੇਸਬੁੱਕ ਚੱਲ ਰਿਹਾ? YouTube। Doaba media house ਦੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਿਆਸ ਦਰਿਆ ਪਿੰਡ ਬਾਜਾ ਨੂੰ ਜਾਂਦੇ ਬੰਨ੍ਹ ਦੇ ਉੱਪਰ ਅਸੀਂ ਖੜ੍ਹੇ ਹਾਂ ਇਸ ਟਾਈਮ। ਤੋਂ ਸਥਿਤੀ ਜਿਹੜੀ ਹੈ ਉਹ ਬਹੁਤ ਹੀ ਭਿਆਨਕ ਬਣੀ ਹੋਈ ਹੈ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਿਆਸ ਦਰਿਆ ਦੀਆਂ। ਬਿਆਸ ਦਰਿਆ ਪੁਲ ਦੇ ਨਜ਼ਦੀਕ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਿਆਸ ਦਰਿਆ ਦੀਆਂ ਔਰ ਪਾਣੀ ਦਾ ਪੱਧਰ ਜਿਹੜਾ ਆ ਉਹ ਵਧਦਾ ਹੋਇਆ ਨਜ਼ਰ ਆ ਰਿਹਾ। ਸੋ ਪਾਣੀ ਦਾ ਪੱਧਰ ਦਿਨੋਂ ਦਿਨ ਵਧ ਰਿਹਾ। ਸੋ ਅੱਜ ਸਵੇਰ ਦਾ ਪਾਣੀ ਜਿਹੜਾ ਉਹ ਵਧ ਰਿਹਾ ਆ ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਿਆਸ ਦਰਿਆ ਤੋਂ। ਸੋ ਉੱਤੋਂ ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਦੇ ਮੌਸਮ ਦੇ ਕਾਰਨ ਜਿਹੜੀ ਸੇਵਾ ਆ ਉਹ ਵੀ ਰੁਕੀ ਹੋਈ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਬੋਰੇ ਲਗਾ ਕੇ ਇੱਥੋਂ ਦੀ ਸੰਗਤ ਵੱਲੋਂ ਜਿਹੜਾ ਉਹ ਪਾਣੀ ਨੂੰ ਰੋਕਿਆ ਜਾ ਰਿਹਾ। ਲਾਈਵ ਤਸਵੀਰਾਂ ਬਿਆਸ ਦਰਿਆ ਤੋਂ।
ਲਾਈਵ ਹੀ ਲੈ ਜਾਣਾ ਆਪਾਂ ਅੱਗੇ।
ਤੁਸੀਂ ਆਓਗੇ? ਮੈਂ ਇਕੱਲਾ ਹੀ ਰਹੂੰਗਾ, ਇੱਥੇ ਤਾਂ ਨਹੀਂ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਪਾਣੀ ਦੀ ਸਥਿਤੀ ਕੀ ਹੈ ਜੀ ਹੁਣ?
ਪਾਣੀ ਜੀ ਕੱਲ੍ਹ ਤੋਂ ਥੋੜ੍ਹਾ ਜਿਹਾ ਲੈਵਲ ਵਧਿਆ ਪਾਣੀ ਦਾ।
ਜੀ।
ਬਾਕੀ ਬਾਰਿਸ਼ ਦੇ ਕਰਕੇ ਬੰਨ੍ਹਾਂ ਦੇ ਹਾਲਾਤ ਮਾੜੇ ਆ।
ਜੀ ਜੀ। ਤੇ ਬਾਰਿਸ਼ ਦਾ ਕਰਕੇ ਬੰਦ, ਸੇਵਾ ਜਿਹੜੀ ਉਹ ਵੀ ਰੁਕੀ ਹੋਈ ਹੈ?
ਸੇਵਾ ਵੀ ਕੱਲ੍ਹ ਆ, ਮਿੱਟੀ ਦੀ ਕੱਲ੍ਹ ਦਾ ਕੰਮ ਬੰਦ ਆ ਜੀ, ਕੱਲ੍ਹ ਸ਼ਾਮ ਤੋਂ ਲੈ ਕੇ।
ਜੀ।
ਤੇ ਅੱਜ ਵੀ ਅਸੀਂ ਜਿੱਥੇ ਹੈਗਾ ਆਪਣੇ ਖਾਰ ਪਏ ਆ, ਉੱਥੇ ਤੋੜੇ ਭਰ ਕੇ ਲਾ ਰਹੇ ਹਾਂ ਤੇ ਕੁਝ ਮਿੱਟੀ ਥੋੜ੍ਹੇ ਟਰਾਲੀਆਂ 'ਚ ਭਰ ਕੇ ਰੱਖੀ ਸੀ, ਉਹ ਮਿੱਟੀ ਪਾ ਰਹੇ ਸੀ।
ਜੀ। ਜੀ। ਪਾਣੀ ਵਧਿਆ ਅੱਗੇ ਨਾਲੋਂ?
ਪਾਣੀ ਕੱਲ੍ਹ ਦਾ ਤਕਰੀਬਨ 8-9 ਇੰਚ ਵਧ ਗਿਆ ਜੀ।
ਜੀ, ਜੀ। ਅੱਜ ਸਵੇਰ ਤੋਂ ਹੁਣ ਤੱਕ ਤੁਸੀਂ ਦੇਖਿਆ, ਹੁਣ ਵੀ ਵਧਿਆ ਕਿ ਜਾਂ ਉੱਥੇ ਸੁੱਕਿਆ?
3-4 ਇੰਚ ਵਧਿਆ।
ਸਵੇਰ ਤੋਂ ਲੈ ਕੇ ਹੁਣ ਤੱਕ?
ਦੁਪਹਿਰ ਤੋਂ ਲੈ ਕੇ ਹੁਣ ਤੱਕ ਨਾ 8-9 ਇੰਚ ਵਧ ਗਿਆ।
8-9 ਇੰਚ ਵਧ ਰਿਹਾ। ਜੇ ਗੱਲ ਕਰੀਏ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨਾ ਵਧ ਚੁੱਕਿਆ?
ਕੱਲ੍ਹ ਸਵੇਰ ਤੋਂ ਲੈ ਕੇ ਅੱਜ ਤੱਕ ਤਾਂ ਤਕਰੀਬਨ 8-9 ਇੰਚ।
8 ਇੰਚ ਸਾਰਾ ਹੁਣ ਮਿਲਾ ਕੇ ਜੇ ਹੁਣ ਦੇਖੀਏ, ਹੁਣ ਹਜੇ ਵੀ ਫਿਲਹਾਲ ਵਧ ਰਿਹਾ, ਘਟਿਆ ਨਹੀਂ?
ਵਧ ਰਿਹਾ ਜੀ।
ਸੋ ਬਿਲਕੁਲ ਲਾਈਵ ਤਸਵੀਰਾਂ ਬਾਜੇ ਵਾਲੇ ਬੰਨ੍ਹ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਗੋਇੰਦਵਾਲ ਸਾਹਿਬ ਪੁਲ ਦੇ ਨਜ਼ਦੀਕ ਇਹ ਬੰਨ੍ਹ ਬਣਿਆ ਹੋਇਆ। ਸੋ ਤੁਹਾਡੇ ਨਾਲ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਔਰ ਜਿਹੜਾ ਆ ਪਾਣੀ ਬਾਰਿਸ਼ ਦੇ ਕਾਰਨ ਜਿਹੜਾ ਆ ਬੰਨ੍ਹ ਨੂੰ ਵੀ ਜਿਹੜਾ ਉਹ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ। ਸੋ ਇਲਾਕੇ ਦੀਆਂ ਸੰਗਤਾਂ ਵੱਲੋਂ ਦਰਖਤ ਲਾ ਕੇ ਔਰ ਤੋੜੇ ਲਾ ਕੇ ਜਿਹੜਾ ਬੰਨ੍ਹ ਦੀ ਉਹ ਜਿਹੜੀ ਮਜ਼ਬੂਤੀ ਜਿਹੜੀ ਕਾਇਮ ਕੀਤੀ ਜਾ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।
ਹਾਲਾਤ ਮਾੜੇ ਹੀ ਆ ਇੱਧਰ ਦੇ।
ਬਿਆਸ ਦਰਿਆ ਹਾਲਾਤ ਮਾੜੇ, ਬਿਆਸ ਦਰਿਆ ਦੇ ਹਾਲਾਤ ਬਹੁਤ ਮਾੜੇ ਚੱਲ ਰਹੇ ਆ। ਸੋ ਇਸ ਏਰੀਏ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਲੋਕ ਜਿਹੜੇ ਉਹ ਰਹਿ ਰਹੇ ਆ। ਇੱਧਰ ਸੇਮ ਦਾ ਪਾਣੀ ਵੀ ਜਿਹੜਾ ਆ ਉਹ ਬਿਲਕੁਲ ਆ ਰਿਹਾ।
ਸੇਮ ਦਾ ਪਾਣੀ ਵੀ ਤੁਹਾਨੂੰ ਦਿਖਾਉਂਦੇ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਬੰਨ੍ਹ ਦੀ ਸਥਿਤੀ ਜਿਹੜੀ ਆ ਉਹ ਵੀ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ, ਕਿਉਂਕਿ ਬਾਰਿਸ਼ ਦੇ ਕਾਰਨ ਜਿਹੜਾ ਆ ਉਹ ਬੰਨ੍ਹ ਨੂੰ ਵੀ ਖਾਰ ਲੱਗ ਰਹੀ ਹੈ। ਸੋ ਸੰਤਾਂ ਮਹਾਂਪੁਰਸ਼ਾਂ ਵੱਲੋਂ, ਬਾਬਾ ਜੈ ਸਿੰਘ ਜੀ ਵੱਲੋਂ ਵੀ ਬੜੇ ਕਾਰਜ ਕੀਤੇ ਗਏ ਇੱਥੇ। ਇਸ ਜਗ੍ਹਾ ਨੂੰ, ਇਸ ਬੰਨ੍ਹ ਨੂੰ ਲਗਾਤਾਰ ਉਸ ਦਿਨ ਦਾ ਬਚਾਇਆ ਜਾ ਰਿਹਾ ਔਰ ਬਿਲਕੁਲ ਜਿਹੜੀ ਸਥਿਤੀ ਹੈ ਦਿਨੋਂ ਦਿਨ ਮਾੜੀ ਹੁੰਦੀ ਨਜ਼ਰ ਆ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਬੰਨ੍ਹ ਤੋਂ ਦੇਖ ਰਹੇ ਹੋ। ਗੋਇੰਦਵਾਲ ਵਾਲੀ ਸਾਈਡ ਬਾਜੇ ਵਾਲਾ ਬੰਨ੍ਹ ਕਿਹਾ ਜਾਂਦਾ ਇਸ ਨੂੰ। ਤੇ ਡੰਗਰ ਜਿਹੜੇ ਆ ਉਹ ਵੀ ਲੋਕਾਂ ਨੇ ਆਪਣੇ ਬੰਨ੍ਹਾਂ ਦੇ ਉੱਪਰ ਜਿਹੜੇ ਆ ਉਹ ਸੇਫ ਜਗ੍ਹਾ ਤੇ ਲਿਆਂਦੇ ਹੋਏ ਆ। ਇੱਕ ਬਾਰਿਸ਼ ਦੇ ਕਾਰਨ ਜਿਹੜਾ ਆ ਉਹ ਪਾਣੀ ਜ਼ਿਆਦਾ ਹੋਣ ਕਾਰਨ ਜਿਹੜੇ ਡੰਗਰ ਆ, ਪਸ਼ੂ ਆ, ਲੋਕਾਂ ਨੇ ਆਪਣੇ ਬੰਨ੍ਹ ਦੇ ਉੱਪਰ ਲਿਆਣ ਕੇ ਉਹ ਬੰਨ੍ਹੇ ਹੋਏ ਆ।